ਕਿਉਂਕਿ ਜੇ ਖੰਡੇ ਬਾਟੇ ਦਾ ਅੰਮ੍ਰਿਤ ਮਰਦ ਨੇ ਛਕਿਆ ਤੇ ਮਰਦ ਦੀ ਸ਼ਾਦੀ ਹੋਈ ਹੈ ਤੇ ਘਰ ਵਾਲੀ ਨੂੰ ਵੀ ਅੰਮ੍ਰਿਤ ਉਹੀ ਛਕਣਾ ਪੈਣਾ। ਜੇ ਅੰਮ੍ਰਿਤ ਛਕਾਉਣ ਵੇਲੇ ਪੰਜਾਂ ਪਿਆਰਿਆਂ ਨੇ ਮਰਦ ਨੂੰ ਕਿਹਾ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤਾਂ ਇਹ ਨਹੀਂ ਕਿ ਬੀਬੀ ਨੂੰ ਕੋਈ ਹੋਰ ਨਾਅਰਾ ਦਿੱਤਾ ਜਾਊ, ਬੀਬੀ ਨੂੰ ਵੀ ਇਹੀ ਨਾਅਰਾ ਲਾਉਣਾ, ਉਹ ਵੀ ਇਹੀ ਬੋਲੇਗੀ। ਭਾਵੇਂ ਅੱਜ ਕੱਲ੍ਹ ਪੜ੍ਹੀਆਂ ਲਿਖੀਆਂ ਸਾਡੀਆਂ ਭੈਣਾਂ ਤੇ ਮਾਵਾਂ ਬੀਬੀਆਂ ਇਸ ਗੱਲ 'ਤੇ ਸ਼ੰਕਾ ਕਰਦੀਆਂ ਤੇ ਵਿਤਕਰਾ ਸਿੱਧ ਕਰਨਾ ਚਾਹੁੰਦੀਆਂ ਕਿ ਸੰਤ ਜੀ ਸਾਨੂੰ ਇਹ ਦੱਸੋ ਕਿ ਜੇ ਗੁਰਮਤਿ ਵਿੱਚ ਇੱਕੋ ਜਿਹਾ ਰਾਹ ਨਰ ਮਨੁੱਖਾਂ ਨੂੰ ਇੱਕ ਨਿਧਾਨਾ ਸਾਂਝਾ ਖਜ਼ਾਨਾ ਬਖਸ਼ਿਆ ਤੇ ਫਿਰ ਬੀਬੀਆਂ ਨੂੰ ਪੰਜਾਂ ਪਿਆਰਿਆਂ ਵਿੱਚ ਕਿਉਂ ਨਹੀਂ ਲਾਇਆ ਜਾਂਦਾ, ਪੰਜਾਂ ਪਿਆਰਿਆਂ ਦਾ ਪ੍ਰਸ਼ਾਦ ਕਿਉਂ ਨਹੀਂ ਦਿੱਤਾ ਜਾਂਦਾ? ਇਹ ਨਾਸਤਿਕ ਲੋਕਾਂ ਵੱਲੋਂ ਸਵਾਲ ਆਉਂਦੇ, ਜਿਹੜੀਆਂ ਸਿੱਖ ਲੜਕੀਆਂ ਸ਼ਰਧਾ ਵਾਲੀਆਂ ਉਹ ਤਾਂ ਕੋਈ ਇਹੋ ਜਿਹੀਆਂ ਸਵਾਲ ਕਰਦੀਆਂ ਨਹੀਂ, ਪਰ ਕਈ ਪੜ੍ਹੇ ਲਿਖੇ ਵਰਗ ਦੇ ਲੋਕਾਂ ਵਿੱਚੋਂ ਇਹੋ ਜਿਹੇ ਸਵਾਲ ਉੱਠਦੇ ਆ। ਉਹਦਾ ਉੱਤਰ ਖਾਲਸਾ ਜੀ ਇਹ ਹੈ, ਇਹ ਵਿਤਕਰਾ ਨਹੀਂ। ਜਿਸ ਵੇਲੇ 1756 ਬਿਕਰਮੀ ਨੂੰ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਆਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਵਾਲੇ ਸਥਾਨ ਤੇ ਖੜੋ ਕੇ ਸਤਿਗੁਰੂ ਗਰੀਬ ਨਵਾਜ ਜੀ ਨੇ ਸ੍ਰੀ ਸਾਹਿਬ ਖਿੱਚ ਕੇ ਮਿਆਨ ਚੋਂ ਤੇ ਵੰਗਾਰਿਆ ਸੀ, ਉਸ ਵੇਲੇ ਕਿਸੇ ਇਤਿਹਾਸ ਵਿੱਚ ਵਿਖਾਓ ਕਿ ਕਲਗੀਧਰ ਨੇ ਕਿਤੇ ਇਹ ਕਿਹਾ ਹੋਵੇ ਇੱਕ ਮਰਦ ਦਾ ਜਾਂ ਇੱਕ ਜਨਾਨੀ ਦਾ ਸਿਰ ਚਾਹੀਦਾ। ਇਹ ਕਦੇ ਨਹੀਂ ਕਿਹਾ। ਗੁਰੂ ਸਾਹਿਬ ਨੇ ਕਿਹਾ ਸੀ ਸਾਨੂੰ ਇੱਕ ਸਿਰ ਦੀ ਲੋੜ ਹੈ, ਤੇ ਉਸ ਵੇਲੇ ਉੱਠ ਕੇ ਸਾਡੀ ਮਾਂ ਭੈਣ ਵੀ ਕੋਈ ਨਾ ਕੋਈ ਸਿਰ ਦੇ ਦਿੰਦੀ ਤੇ ਪੰਜਾਂ ਪਿਆਰੇ 'ਚ ਲੱਗ ਜਾਂਦੀ। ਪੰਜਾਂ ਪਿਆਰੇ 'ਚ ਇਸ ਵਾਸਤੇ ਬੀਬੀਆਂ ਨੂੰ ਨਹੀਂ ਲਾਇਆ ਜਾਂਦਾ ਕਿਉਂਕਿ ਸਿਰ ਪੰਜਾਂ ਮਰਦਾਂ ਨੇ ਤਲਵਾਰ ਨਾਲ ਵਢਾਏ ਸੀ, ਕਿਸੇ ਬੀਬੀ ਨੇ ਨਹੀਂ ਸੀ ਵਢਾਇਆ। ਇਸ ਵਾਸਤੇ ਪੰਜਾਂ ਪਿਆਰਿਆਂ ਵਿੱਚ ਪੰਜ ਮਰਦਾਂ ਨੂੰ ਲੱਗਣ ਦਾ ਅਧਿਕਾਰ ਹੈ, ਬੀਬੀਆਂ ਨੂੰ ਨਹੀਂ। ਬਾਕੀ ਪ੍ਰਸ਼ਾਦ ਵਿੱਚ ਜੇ ਕਿਸੇ ਬੀਬੀ ਨਾਲ ਵਿਤਕਰਾ ਹੁੰਦਾ ਹੈ, ਕੀਰਤਨ ਕਰਨ ਵਿੱਚ ਵਿਤਕਰਾ ਹੁੰਦਾ ਹੈ, ਜਾਂ ਕਿਸੇ ਹੋਰ ਗੁਰਮਤਿ ਦੇ ਪ੍ਰੋਗਰਾਮਾਂ ਵਿੱਚ ਕੋਈ ਵਿਤਕਰਾ ਹੁੰਦਾ ਤੇ ਉਹ ਬੀਬੀ ਦੱਸੇ। ਹਾਂ, ਕਈ ਸਾਡੇ ਭਾਈ ਇਹ ਵੀ ਏਕਤਾ ਬਾਰੇ ਖਰੜੇ ਘੜਦੇ ਫਿਰਦੇ, ਚਾਲੂ ਤਾਂ ਨਹੀਂ ਅਜੇ ਕੀਤੇ, ਤੋਂ ਸਾਵਧਾਨ ਵੀ ਬਾਹਰਲੇ ਸਿੱਖ ਰਹੇ ਹੋ, ਜੇ ਕੋਈ ਕਰੇ ਤੈਨੂੰ ਸੋਧਣਾ ਵੀ ਹੈ। ਕਈਆਂ ਨੇ ਬਣਾਉਣ ਦੀਆਂ ਕੋਸ਼ਿਸ਼ਾਂ ਆਰੰਭੀਆਂ ਹੋਈਆਂ ਕਿ ਦੋ ਲਾਵਾਂ ਸਿੰਘ ਅੱਗੇ ਤੇ ਬੀਬੀ ਪਿੱਛੇ, ਤੇ ਦੋ ਲਾਵਾਂ ਪਰਕਰਮਾ ਕਰਦੇ ਬੀਬੀ ਅੱਗੇ ਤੇ ਸਿੰਘ ਪਿੱਛੇ। ਉਹ ਕਹਿੰਦੇ ਜੇ ਕਿ ਏਕਤਾ ਬਣਾਉਣੀ ਹੈ, ਚਾਰੇ ਲਾਵਾਂ ਬੀਬੀ ਨੂੰ ਪਿੱਛੇ ਨਹੀਂ ਰਹਿਣਾ ਚਾਹੀਦਾ। ਨਹੀਂ ਭਾਈ, ਜੋ ਗੁਰਮਤਿ ਦਾ ਪ੍ਰੋਗਰਾਮ ਆ ਉਹਦੇ ਤੇ ਸਿੱਖ ਨੇ ਚੱਲਣਾ, ਕਿਉਂਕਿ ਗੁਰਬਾਣੀ ਸਿੱਧ ਕਰਦੀ ਹੈ ਹੱਬੇ ਸਾਕ ਕੂੜਾਵੇ ਡਿੱਠੇ ਤੋਂ ਪੱਲੇ ਤੈਂਡੇ ਲਾਗੀ। ਇਹ ਬਚਨ ਹੈ ਬੀਬੀ ਵੱਲੋਂ ਬੇਨਤੀ ਦੇ ਰੂਪ ਵਿੱਚ ਪਤੀ ਦੇ ਪ੍ਰਥਾਏ। ਤੇ ਪਰ ਜੇ ਪਤੀ ਪਿੱਛੇ ਹੈ ਤੇ ਬੀਬੀ ਅੱਗੇ ਹੋਏ, ਕਿਹੜੇ ਪਿਓ ਦੀ ਪੰਕਤੀ ਪੜੋਗੇ ਹੱਬੇ ਸਾਕ ਉਡਾਵੇ ਡਿੱਠੇ ਤੋਂ ਪੱਲੇ ਤੈਂਡੇ ਲਾਗਾ? ਇਹ ਤਾਂ ਗੁਰਬਾਣੀ 'ਚ ਹੈ ਹੀ ਕਿਤੇ ਨਹੀਂ। ਇਸ ਵਾਸਤੇ ਜਿਹੜੇ ਮਨਮਤ ਦੀਆਂ ਗੱਲਾਂ ਕਰਨ ਵਾਲੇ ਆ ਉਹਨਾਂ ਤੋਂ ਬਚਣਾ। ਤੇ ਕਈ ਲੋਕਾਂ ਦਾ ਇਹ ਵੀ ਹੈ ਕਿ ਬੀਬੀਆਂ ਨੂੰ ਅੰਮ੍ਰਿਤ ਕਿਰਪਾਨ ਦਾ ਛਕਾਓ ਤੇ ਮਰਦ ਨੂੰ ਖੰਡੇ ਦਾ, ਇਹ ਬਿਲਕੁਲ ਗਲਤ ਹੈ। ਗੁਰਮਤਿ ਦੇ ਵਿੱਚ ਖੰਡੇ ਦਾ ਅੰਮ੍ਰਿਤ ਹੈ। ਕਈਆਂ ਥਾਵਾਂ ਤੇ ਭਾਵੇਂ ਲੋਕਾਂ ਨੇ ਮਰਜ਼ਾਦਾ ਬਣਾਈਆਂ, ਪਰ ਮਨਮਤ ਹੈ, ਗੁਰੂ ਦੀ ਮਰਜ਼ਾਦਾ ਨਹੀਂ। ਜੇ ਪੜ੍ਹੋਗੇ ਤਾਂ ਲਿਖਿਆ ਇਹੀ ਮਿਲੇਗਾ, ਪੀਓ ਪਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਪੀਓ ਪਹੁਲ ਕਿਰਪਾਨ ਧਾਰ। ਇਹ ਕਿਤੇ ਨਹੀਂ ਮਿਲੇਗਾ ਤੁਹਾਨੂੰ। ਤੇ ਜੇ ਇੱਕ ਨੂੰ ਮੈਂ ਪੁੱਛਿਆ ਸੀ ਪਰ ਇਹ ਮੈਨੂੰ ਵੀ ਇਹਦਾ ਕੀ ਕਾਰਨ ਹੈ, ਕਿਰਪਾਨ ਬਾਰੇ ਤੂੰ ਕਿਉਂ ਕਿਹਾ? ਕਹਿੰਦਾ ਜੇ ਕਿ ਕਿਰਪਾਨ ਇਸਤਰੀ ਲਿੰਗ ਹੈ ਤੇ ਇਸਤਰੀ ਵੀ ਇਸਤਰੀ ਲਿੰਗ ਹੈ, ਇਸ ਵਾਸਤੇ ਬੀਬੀਆਂ ਨੂੰ ਕਿਰਪਾਨ ਦਾ ਛਕਾਉਣਾ। ਨਹੀਂ ਖਾਲਸਾ ਜੀ, ਇਹ ਗਲਤ ਹੈ, ਬਿਲਕੁਲ ਇਹ ਤੋਂ ਬਚਣਾ। ਜੇ ਇਸਤਰੀ ਲਿੰਗ ਤੇ ਪੁਲਿੰਗ ਵਿੱਚ ਪਾਵਾਂਗੇ, ਬਾਟਾ ਵੀ ਪੁਲਿੰਗ ਤੇ ਅੰਮ੍ਰਿਤ ਵੀ ਪੁਲਿੰਗ ਤੇ ਖੰਡਾ ਵੀ ਪੁਲਿੰਗ ਤੇ ਮਰਦ ਵੀ ਪੁਲਿੰਗ ਤੇ ਫਤਿਹ ਵੀ ਪੁਲਿੰਗ, ਇਹ ਤਾਂ ਹੋ ਗਿਆ। ਤੇ ਜਦੋਂ ਅੰਮ੍ਰਿਤ ਛਕਾਉਣ ਵੇਲੇ ਬੀਬੀ ਨੂੰ ਪੰਜ ਚੋਲੇ ਦਿੱਤੇ, ਉਸ ਵੇਲੇ ਫਿਰ ਇਹ ਕਹਿਣਾ ਪਵੇਗਾ ਬੋਲ ਵਾਹਿਗੁਰੂ ਜੀ ਕੀ ਖਾਲਸੀ, ਵਾਹਿਗੁਰੂ ਜੀ ਕੀ ਫਤਿਹ, ਕਿਉਂਕਿ ਇਸਤਰੀ ਲਿੰਗ ਜੋ ਇਕੱਠਾ ਕਰਨਾ। ਇਸ ਵਾਸਤੇ ਨਾਅਰਾ ਹੈ ਨਹੀਂ, ਇਹ ਮਨਮਤ ਸਿੱਖਾਂ ਨੇ ਬਚ ਕੇ ਰਹਿਣਾ। ਬੀਬੀਆਂ ਨੂੰ ਵੀ ਅੰਮ੍ਰਿਤ ਖੰਡੇ ਦਾ ਛਕਾਉਣਾ ਤੇ ਸਿੰਘਾਂ ਨੂੰ ਵੀ ਖੰਡੇ ਦਾ ਛਕਾਉਣਾ। ਇਹ ਸਿੰਘਾਂ ਪ੍ਰਤੀ ਜੋ ਵੀ ਬਾਹਰ ਦੇਸ਼ਾਂ ਪ੍ਰਦੇਸ਼ਾਂ ਵਿੱਚ ਤੁਸੀਂ ਬੈਠੇ ਹੋ, ਤੁਹਾਡੇ ਪ੍ਰਥਾਏ ਇਹ ਬੇਨਤੀ ਹੈ। ਬਾਕੀ ਚੜ੍ਹਦੀ ਕਲਾ ਵਿੱਚ ਰਹੋ। ਗੁਲਾਮੀ ਦੀਆਂ ਨਿਸ਼ਾਨੀਆਂ ਮੁੱਖ ਮੁੱਖ ਮੈਂ ਤੁਹਾਨੂੰ ਦੱਸ ਦਿੱਤੀਆਂ। ਸੋ ਹੋਰ ਵਿਸਤਾਰ ਪੂਰਵਕ ਦੱਸਣ ਨੂੰ ਜੀ ਕਰਦਾ, ਪਰ ਕੰਨ 'ਚ ਤਕਲੀਫ ਹੋਣ ਦੇ ਕਾਰਨ ਬਹੁਤਾ ਵਿਸਤਾਰ ਵਿੱਚ ਨਹੀਂ ਜਾਂਦਾ। ਇੰਨਾ ਹੀ ਸਮਾਂ ਸਾਰੀ ਸੰਗਤ ਪ੍ਰਵਾਨ ਕਰਿਓ। ਸਾਬਤ ਸੂਰਤ ਦਸਤਾਰ ਸਿਰਾ ਰਹਿਣਾ, ਸਿੱਖੀ ਦੇ ਅਸੂਲ ਨੂੰ ਮੰਨਣਾ ਤੇ ਖੰਡੇ ਤੇ ਕੈਂਚੀ ਪਛਣ ਦਾ ਜਿਹੜਾ ਨਿਰਣਾ ਦਿੱਤਾ ਉਹਨੂੰ ਜ਼ਰੂਰ ਮਨ ਵਿੱਚ ਰੱਖਿਓ। ਤੇ ਇੱਕ ਜਿਹੜਾ ਖੰਡਣ ਦਾ ਹੁੰਦਾ ਇਹ, ਹਾਂ ਇੱਕ ਪ੍ਰੋਗਰਾਮ ਹੋਰ ਵੀ ਹੈ, ਇਹ ਸਿੱਖਾਂ ਤੋਂ ਮੈਂ ਪੁੱਛਣਾ ਚਾਹੁੰਦਾ, ਜਿਹੜਾ ਸ਼ਾਂਤਮਈ ਚੱਲੀ ਹੋਈ ਹੈ, ਸ਼ਾਂਤਮਈ ਚਾਰੇ ਅੱਖਰ ਜਿਹੜੇ ਇਕੱਠੇ ਹੈ, ਕੋਈ ਵੱਡੇ ਤੋਂ ਵੱਡਾ ਵਿਦਵਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਕੱਠੇ ਵਿਖਾ ਦੇਵੇ ਲਿਖੇ ਹੋਏ। ਸ਼ਾਂਤੇ ਸ਼ਾਂਤ ਇਹ ਅੱਖਰ ਤਾਂ ਆਉਂਦੇ ਹੈ, ਸ਼ਾਂਤਮਈ ਕੋਈ ਵਿਖਾ ਦਿਓ। ਅਕਾਲੀ ਦਲ ਦੇ ਇਤਿਹਾਸ ਨੂੰ ਛੱਡ ਕੇ ਗੁਰ ਇਤਿਹਾਸ ਤੇ ਸਿੱਖ ਇਤਿਹਾਸ ਵਿੱਚ ਦੋ ਪੀੜ੍ਹੀਆਂ ਲਗਾਤਾਰ ਸ਼ਾਂਤਮਈ ਕੋਈ ਸਿੱਖ ਵਿਖਾ ਦਿਓ, ਮੈਂ ਸਜ਼ਾ ਭੁਗਤੂੰਗਾ। ਦੋ ਪੀੜ੍ਹੀਆਂ ਲਗਾਤਾਰ। ਤੇ ਅਕਾਲੀ ਦਲ ਦੇ ਇਤਿਹਾਸ ਵਿੱਚ 14 ਪੀੜ੍ਹੀਆਂ ਹੋ ਗਈਆਂ। ਅਕਾਲੀ ਦਲ ਦੇ ਪ੍ਰਧਾਨ 14ਵੇਂ ਥਾਂ ਤੇ ਇਸ ਵੇਲੇ ਲੌਂਗੋਵਾਲ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ 14ਵੇਂ ਥਾਂ ਦਾਸ ਹੈ, ਪੀੜ੍ਹੀ ਦਰ ਪੀੜ੍ਹੀ। ਤੇ ਇਹਦਾ ਨਿਰਣਾ ਹੁਣ ਸੰਗਤ ਆਪ ਕਰ ਲਿਓ। ਮੇਰੇ ਵਾਸਤੇ ਕਾਂਗਰਸੀ ਕਿਹਾ ਜਾ ਰਿਹਾ ਤੇ ਕਹਿੰਦੇ ਇਸ ਕਰਕੇ ਹੈ, ਮੈਂ ਜਿਹੜਾ ਪ੍ਰਚਾਰ ਪਿੱਛੇ ਭਰਿਆ ਉਹ ਕਰਦਾ ਤੇ ਕਹਿੰਦੇ ਕਰੜਾ ਹੈ। ਤੇ ਹੁਣ ਸੰਗਤ ਉੱਤਰ ਦੇ ਲਿਓ ਆਪ ਹੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੋਤੀ ਸਰੂਪ ਸ਼ਹੀਦਾਂ ਦੇ ਸਰਤਾਜ ਸੱਚੇ ਪਾਤਸ਼ਾਹ ਨੇ ਸ਼ਾਂਤਮਈ ਸੰਘਰਸ਼ ਲੜਿਆ, ਸ਼ਹੀਦੀ ਦਿੱਤੀ ਤੇ ਛੇਵੇਂ ਪਾਤਸ਼ਾਹ ਨੇ ਬਦਲਾ ਲਿਆ, ਚੰਦੂ ਦੇ ਨੱਕ 'ਚ ਨਕੇਲ ਪਾਈ। ਕੀ ਛੇਵੇਂ ਪਾਤਸ਼ਾਹ ਨਾਲੋਂ ਆਪਾਂ ਸਿਆਣੇ ਹਾਂ? ਕੀ ਛੇਵੇਂ ਪਾਤਸ਼ਾਹ ਕੋਲ ਸ਼ਾਂਤੀ ਮੁੱਕ ਗਈ ਸੀ? ਨਹੀਂ, ਬਦਲਾ ਲਿਆ, ਹੱਕ ਲੈਣਾ ਸਿੱਖ ਨੂੰ ਦੱਸਿਆ। ਸੱਤਵੇਂ ਅੱਠਵੇਂ ਪਾਤਸ਼ਾਹ ਵੇਲੇ ਕੋਈ ਵੀ ਸੰਘਰਸ਼ ਨਹੀਂ ਸੀ, ਕੇਵਲ ਪ੍ਰਚਾਰ ਸੀ। ਸਤਿਗੁਰੂ ਨੇ ਪ੍ਰਚਾਰ ਕਰਕੇ ਸਿੱਖਾਂ ਦੀ ਕਲਿਆਣ ਕੀਤੀ, ਬਖਸ਼ਿਸ਼ਾਂ ਕੀਤੀਆਂ, ਗਰੀਬਾਂ ਨੂੰ ਤਾਰਿਆ। ਨੌਵੇਂ ਸਰੂਪ ਵਿੱਚ ਸੰਘਰਸ਼ ਦਾ ਟਾਈਮ ਆਇਆ ਤੇ ਸ਼ਾਂਤਮਈ ਸੰਘਰਸ਼ ਸ਼ਹੀਦੀ ਦਿੱਤੀ, ਦਸਵੇਂ ਪਾਤਸ਼ਾਹ ਨੇ ਬਦਲਾ ਲਿਆ। ਛੋਟੇ ਸਾਹਿਬਜ਼ਾਦੇ ਨੇ ਸ਼ਾਂਤਮਈ ਸਰਹੰਦ ਦੀਆਂ ਕੰਧਾਂ ਸ਼ਹੀਦੀ ਦਿੱਤੀ, ਉਸੇ ਪੀੜ੍ਹੀ ਵਿੱਚ ਹੀ ਸਿੱਖ ਨੇ ਬਦਲਾ ਲਿਆ। ਉਹ ਪੀੜ੍ਹੀ ਮੈਂ ਅੱਖਰ ਤਾਂ ਵਰਤੇ ਹੈ ਕਿ ਸਾਹਿਬਜ਼ਾਦੇ ਸਿੱਖਾਂ ਦੇ ਭਰਾ ਹੈ।
ਸਿੱਖ ਵੀ ਗੁਰੂ ਦਾ ਪੁੱਤਰ ਹੈ, ਸਾਹਿਬਜ਼ਾਦੇ ਵੀ ਗੁਰੂ ਦੇ ਪੁੱਤਰ ਹੈ। ਇਸ ਵਾਸਤੇ ਉਹ ਪੀੜ੍ਹੀ ਅੱਖਰ ਮੈਂ ਵਰਤਿਆ ਕਿ ਬੰਦਾ ਸਿੰਘ ਬਹਾਦਰ ਨੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਸਾੜਿਆ ਨਹੀਂ ਕੱਢ ਕੇ ਮੋਰਿੰਡੇ ਵਾਲੇ ਥਾਣੇ ਚੋਂ, ਜਿਨ੍ਹਾਂ ਨੇ ਸਾਹਿਬਜ਼ਾਦੇ ਨੂੰ ਫੜਾਇਆ ਸੀ ਲਿਜਾ ਕੇ ਗਾਹਾਂ, ਕਿ ਵਜੀਦੇ ਛਾਤੀ ਤੇ ਘੋੜਾ ਚੜਾਇਆ ਨਹੀਂ, ਬਦਲਾ ਲਿਆ ਨਹੀਂ। ਦੂਜੀ ਉਸੇ ਪੀੜ੍ਹੀ ਵਿੱਚ ਹੀ ਬਾਬਾ ਮਨੀ ਸਿੰਘ ਜੀ ਨੇ ਬੰਦ-ਬੰਦ ਕਟਵਾਇਆ ਤੇ ਉਹਨਾਂ ਦੇ ਭਤੀਜਾ ਬਾਬਾ ਅਗੜ ਸਿੰਘ ਜੀ ਜਲਾਦ ਦਾ ਸਿਰ ਵੱਢਿਆ, ਦੂਜੀ ਪੀੜ੍ਹੀ 'ਚ ਬਦਲਾ ਲਿਆ। ਭਾਈ ਤਾਰੂ ਸਿੰਘ ਨੇ ਖੋਪਰੀ ਲੁਹਾਈ, ਸ਼ਾਂਤਮਈ ਢੰਗ ਵਰਤਿਆ। ਉਸੇ ਪੀੜ੍ਹੀ ਵਿੱਚ ਹੀ ਸਿੱਖ ਦੁਆਰਾ ਛਿੱਤਰ ਫੜਵਾ ਕੇ ਖਾਨ ਬਹਾਦਰ ਜ਼ਕਰੀਆ ਨੂੰ ਪਰਲੋਕ ਨੂੰ ਤੋਰਿਆ ਜੁੱਤੀਆਂ ਨਾਲ ਕੁੱਟ-ਕੁੱਟ ਕੇ 22 ਦਿਨਾਂ ਵਿੱਚ। ਲਖਪਤ ਤੇ ਜਸਪਤ ਨੇ ਸ਼ਾਂਤਮਈ ਸਿੰਘਾਂ ਨੂੰ ਮੁਕਾਉਣਾ ਚਾਹਿਆ। ਉਸੇ ਪੀੜ੍ਹੀ ਵਿੱਚ ਹੀ, ਉਹਦੇ ਟਾਈਮ ਵਿੱਚ ਹੀ ਭਾਈ ਨਬਾਹੂ ਸਿੰਘ ਨੇ, ਜੋ ਪਛੜੀਆਂ ਸ਼੍ਰੇਣੀਆਂ ਵਿੱਚੋਂ ਜਿਹਨਾਂ ਨੂੰ ਕਿਹਾ ਜਾਂਦਾ ਹੈ, ਗੁਰੂ ਕੇ ਸਿੱਖ ਨੇ ਹਾਥੀ ਤੇ ਚੜ੍ਹ ਕੇ ਉਹਦਾ ਸਿਰ ਵੱਢਿਆ, ਕਿ ਬਦਲਾ ਲਿਆ ਨਹੀਂ। ਸੋ ਇਸੇ ਤਰ੍ਹਾਂ ਹੀ ਸ਼ਾਂਤਮਈ ਸਿੱਖਾਂ ਦਾ ਹਿਰਦਾ ਵਲੂੰਧਰਨਾ ਚਾਹਿਆ ਅਬਦਾਲੀ ਨੇ, ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ 75 ਸਾਲ ਦੀ ਉਮਰ ਤੋਂ ਉੱਪਰ ਉਮਰ ਵਿੱਚ ਖੰਡਾ ਲੈ ਕੇ ਸੀਸ ਤਲੀ ਤੇ ਰੱਖ ਕੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖੀ, ਬਦਲਾ ਲਿਆ। ਸੋ 78 ਦੇ ਵਿੱਚ ਆਪਾਂ ਸ਼ਾਂਤਮਈ ਰੱਖੇ, 13 ਸਿੰਘ ਆਪਣੇ ਸ਼ਹੀਦ ਹੋ ਗਏ ਤੇ 78 ਜ਼ਖਮੀ ਹੋ ਗਏ। 80 ਦੇ ਵਿੱਚ ਗੁਰੂ ਕਲਗੀਧਰ ਨੇ ਕਿਰਪਾ ਕੀਤੀ, ਸਿੱਖਾਂ ਨੇ ਉਦਮ ਕੀਤਾ, ਗੁਰਬਚਨ ਨੂੰ ਗੱਡੀ ਚੜ੍ਹਾ ਦਿੱਤਾ। ਕੋਈ ਹਿੰਦੁਸਤਾਨ ਦਾ ਸਿੱਖ ਦੱਸੋ ਪੰਜਾਬ 'ਚ ਭਵਨ ਬਣਦਾ ਕਿਤੇ? ਮੁੜ ਕੇ ਫੇਰ ਸ਼ਾਂਤਮਈ ਆ ਸੰਘਰਸ਼ ਚੱਲਿਆ, ਪੁਲਿਸ ਨੇ ਸਿੰਘ ਮਾਰਨੇ ਸ਼ੁਰੂ ਕਰ ਦਿੱਤੇ। ਕੋਈ ਗੁਰੂ ਕਾ ਲਾਲ ਉੱਠਿਆ ਜਿਹਦੇ ਤੇ ਗੁਰੂ ਨੇ ਕਿਰਪਾ ਕੀਤੀ, ਮੋਟਰਸਾਈਕਲ ਚੱਲ ਪਏ, ਪੁਲਿਸ ਵਾਲਾ ਮਾਰਦਾ ਹੁਣ ਗੋਲੀ ਕਿਸੇ ਸਿੱਖ ਦੇ? ਤੇ 4 ਮਹੀਨੇ ਤੋਂ ਕੋਈ ਹਿੰਦੁਸਤਾਨ ਦਾ ਸਿੱਖ ਜਾਂ ਬਾਹਰਲਾ ਸਿੱਖ ਦੱਸੋ ਕਦੇ ਕਿਸੇ ਨੇ ਮੇਰੀ ਖਬਰ ਪੜ੍ਹੀ ਹੋਵੇ? ਨਾ ਮੈਂ ਕੋਈ ਖਬਰ ਦਿੱਤੀ ਹੈ, ਨਾ ਮੈਂ ਕਦੇ ਅਕਾਲੀ ਦਲ ਦੀ ਸਟੇਜ ਤੇ ਬੋਲਿਆ। ਦਾ ਕਾਰਨ ਕੀ ਹੈ? ਇੱਕੋ ਇੱਕ ਕਾਰਨ ਹੈ ਕਿ ਤਾਲਬ ਸਿੰਘ ਸੰਧੂ ਲੁਧਿਆਣੇ ਜ਼ਿਲ੍ਹੇ ਦਾ ਅਕਾਲੀ ਦਲ ਦਾ ਪ੍ਰਧਾਨ, ਸੁੱਚਾ ਸਿੰਘ ਛੋਟੇਪੁਰ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰਧਾਨ, ਹਰੀ ਸਿੰਘ ਜੀਰਾ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨ ਅਕਾਲੀ ਦਲ ਦਾ, ਸੋ ਜਸਵੰਤ ਸਿੰਘ ਬਠਿੰਡੇ ਦਾ ਐਡਵੋਕੇਟ। ਇਹਨਾਂ ਲੋਕਾਂ ਨੇ 6 ਸਤੰਬਰ ਦੀ ਅਜੀਤ ਵਿੱਚ ਕਿਹਾ, ਜਥੇਦਾਰ ਜਗਦੇਵ ਸਿੰਘ ਤਲਵੰਡੀ ਅਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਇਹ ਕਾਂਗਰਸ ਦੇ ਏਜੰਟ ਤੇ ਪੰਥ ਦੇ ਗੱਦਾਰ ਹਨ। ਇਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਸੁਣ ਕੇ ਦਾਸ ਚੁੱਪ ਹੋ ਗਿਆ। ਆਈ ਹੋਈ ਸੰਗਤ ਦੇ ਕੇਸ ਦਾੜਾ ਰਖਾਈ ਜਾਂਦੇ ਜਿਹਦੇ ਕੱਟੇ ਹੁੰਦੇ ਆ, ਨਸ਼ੇ ਛਡਾਈ ਜਾਂਦੇ, ਤੇ 3 ਮਹੀਨੇ 4 ਮਹੀਨੇ ਤੋਂ ਮੋਟਰਸਾਈਕਲ ਬੰਦ ਹੋਇਆ ਤੇ ਦਾਸ ਦਾ ਪ੍ਰਚਾਰ ਬੰਦ ਹੋਇਆ, ਤੇ ਆਹ ਕਰਤੂਤਾਂ ਉਦੋਂ ਪਿੱਛੋਂ ਜੋ ਹਰਿਆਣੇ ਦੀਆਂ ਹੋਈਆਂ ਤੁਹਾਡੇ ਸਾਹਮਣੇ ਹੈ। ਇਹਦਾ ਫੈਸਲਾ ਗੁਰੂ ਕੀ ਸੰਗਤ ਨੂੰ ਆਪ ਕਰ ਲਿਓ। ਮੈਂ ਤਾਂ ਤੁਹਾਡਾ ਚੌਕੀਦਾਰ ਹਾਂ, ਗੁਰੂ ਕੀ ਸੰਗਤ ਦਾ ਨਾ ਮੈਂ ਤੁਹਾਡਾ ਲੀਡਰ ਹੈ, ਨਾ ਮੈਂ ਤੁਹਾਡਾ ਸੰਤ ਹੈ। ਗੁਰੂ ਕੀ ਸੰਗਤ ਦੇ ਦਰ ਦਾ ਕੂਕਰ ਤੇ ਚੌਕੀਦਾਰ ਹੈ। ਜਿੰਨੀ ਸੇਵਾ ਤੁਹਾਥੋਂ ਜੋੜੇ ਚੜਾਉਣ ਦੀ ਪ੍ਰਚਾਰ ਰੂਪ ਵਿੱਚ ਲਈ ਦੀ ਲੈ ਲਵੋ, ਲੋੜ ਹੈ ਲੈ ਲਵੋ, ਨਹੀਂ ਲੋੜ ਤੇ ਨਾ ਲਓ। ਸਤਿਗੁਰੂ ਕਿਰਪਾ ਕਰਨ। ਇਹ ਤੁਹਾਡੇ ਕੋਲ ਇੱਕ ਮੰਗ ਮੇਰੀ ਹੈਗੀ ਆ, ਉਹ ਕੇਵਲ ਇੱਕੋ ਇੱਕ ਇਹ ਹੈ ਕਿ ਕਲਗੀਧਰ ਦੇ ਚਰਨਾਂ 'ਚ ਅਰਦਾਸ ਕਰੋ। ਜੋ ਪਿਤਾ ਜੀ ਨੇ ਅਕਾਲ ਪੁਰਖ ਤੋਂ ਮੰਗਿਆ ਉਹੀ ਮੰਗ ਦਾਸ ਦੀ ਹੈ, ਪਿਤਾ ਦੇ ਹੁਕਮ ਬਚਨਾਂ ਦੁਆਰਾ। ਜਬ ਆਪ ਕੀ ਔਦ ਨਿਦਾਨ ਬਣੈ, ਆਤੀ ਰਣ ਮੈਂ ਤਬ ਜੂਝ ਮਰੋ। ਮੰਜੇ ਤੇ ਪੈ ਕੇ ਜਾਂ ਸੋਫਾ ਸੈੱਟ ਤੇ ਪੈ ਕੇ ਜਾਨ ਨਿਕਲਣੀ ਨਹੀਂ ਮੰਗਦਾ।
ਸਤਿਗੁਰੂ ਕਿਰਪਾ ਕਰਨ, ਧਰਮ ਵਾਸਤੇ, ਪੰਥ ਵਾਸਤੇ ਤੇ ਸਿੱਖੀ ਸ਼ਾਨ ਵਾਸਤੇ, ਧਾਰਮਿਕ ਸਥਾਨਾਂ ਵਾਸਤੇ ਜਿੰਦ ਕਿਤੇ ਲੱਗੇ। ਤੇ ਜੋ ਭੁਲੇਖੇ ਪਾਏ ਜਾ ਰਹੇ ਹੈ, ਉਹ ਤੁਹਾਡਾ ਜ਼ਰੂਰ ਦੂਰ ਕਰਨਾ ਚਾਹੁੰਦਾ। ਮੈਂ ਅੱਗੇ ਵੀ ਕਈਆਂ ਥਾਵਾਂ ਤੇ ਪ੍ਰਣ ਕੀਤਾ, ਪਰ ਅੱਜ ਵਿਸ਼ੇਸ਼ ਤੌਰ ਤੇ ਤਾਂ ਭਰਨਾ ਪਿਆ ਕਿ ਟੈਲੀਵਿਜ਼ਨ ਤੁਹਾਡੇ ਕੋਲ ਇੱਥੇ ਆਉਣਾ, ਇਹ ਤੋਂ ਸੁਣ ਲਿਓ। ਜਿਹੜਾ ਕਿਹਾ ਜਾ ਰਿਹਾ ਕਿ ਭਿੰਡਰਾਂ ਵਾਲਾ ਕੁਰਸੀ ਦਾ ਲਾਲਚ ਕਰਦਾ ਹੈ, ਮੈਂ ਆਪਣੀ ਜ਼ਿੰਦਗੀ ਵਿੱਚ ਆਪਣੀ ਗੱਲ ਕਰਦਾ, ਨਾਲ ਦੇ ਜਥੇ ਦੇ ਸਿੰਘਾਂ ਦੀ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, MLA, MP ਤੇ ਵਜ਼ੀਰ ਬਣ ਗਿਆ। ਜੋ ਸਜ਼ਾ ਗੁਰੂ ਕੀ ਸੰਗਤ ਦੇਵੇਗੀ, ਮੈਂ ਉਹ ਭੁਗਤਾਂਗਾ। ਮੇਰੀ ਕੇਵਲ ਡਿਊਟੀ ਪ੍ਰਚਾਰ ਦੀ ਹੈ, ਉਹ ਮੈਂ ਕਰਦੇ ਰਹਿਣਾ। ਹਾਂ, ਗੁਰੂ ਨੇ ਕਿਰਪਾ ਕੀਤੀ ਕਿਸੇ ਨੂੰ ਪ੍ਰਧਾਨ ਬਣਾਉਣਾ ਜਾਂ ਵਜ਼ੀਰ ਬਣਾਉਣਾ, ਇਹ ਬਣਾ ਦੇਵਾਂ ਗੁਰੂ ਦੀ ਸ਼ਕਤੀ ਨਾਲ ਤੇ ਵੱਖਰੀ ਗੱਲ ਆ, ਪਰ ਆਪ ਨਹੀਂ ਕਦੇ ਵੀ ਬਣਾਂਗਾ। ਇਹ ਨਿਸ਼ਚਾ ਗੁਰੂ ਕੀ ਸੰਗਤ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।